ਹੈਲੋ, ਇਹ ਜਿਹੜੀ ਵੀਡੀਓ ਆ, ਇਹ ਜਿਹੜਾ ਆਸ਼ਾ ਵਰਕਰ ਨੇ ਔਨ ਟਰੀਟਮੈਂਟ ਤੇ ਜਿਹੜੇ ਪੇਸ਼ੈਂਟਸ ਹੁੰਦੇ ਨੇ ਹਾਈਪਰਟੈਂਸ਼ਨ ਵਾਲੇ, ਜਿਨ੍ਹਾਂ ਦਾ ਬੀਪੀ ਵੱਧਦਾ, ਬਲੱਡ ਪ੍ਰੈਸ਼ਰ ਵਾਲੇ ਤੇ ਜਿਹੜੇ ਸ਼ੂਗਰ ਵਾਲੇ ਹੁੰਦੇ ਆ, ਡਾਇਬਟੀਜ਼ ਮਲਾਈਟਸ ਵਾਲੇ, ਉਹਨਾਂ ਦਾ ਜਿਹੜਾ ਰਜਿਸਟਰ ਤਿਆਰ ਕਰਨਾ ਇਨਸੈਂਟਿਵ ਵਾਸਤੇ, ਉਹ ਕਿਵੇਂ ਕਰਨਾ ਹੈ, ਉਹਦਾ ਫਾਰਮੈਟ ਆ। ਜਿਵੇਂ ਤੁਸੀਂ ਇੱਕ ਰਜਿਸਟਰ ਲਗਾ ਲੈਣਾ ਆ, ਇੱਥੇ ਮੈਂ ਐਗਜ਼ਾਮਪਲ ਦਿੱਤੀ ਹੋਈ ਆ। ਸਾਰਿਆਂ ਤੋਂ ਪਹਿਲਾਂ ਉੱਪਰ ਤੁਸੀਂ ਆਪਦੇ ਪਿੰਡ ਦੀ ਆਬਾਦੀ ਲਿਖ ਲੈਣੀ ਆ, ਇੱਥੇ ਆਬਾਦੀ ਕਿੰਨੀ ਆ ਇਸ ਜਗ੍ਹਾ ਤੇ। ਫਿਰ ਤੁਸੀਂ ਆਪਦੇ ਪਿੰਡ ਦਾ ਨਾਮ ਲਿਖ ਲੈਣਾ, ਫਿਰ ਸੈਂਟਰ ਦਾ ਨਾਮ ਲਿਖ ਲੈਣਾ ਜੋ ਵੀ ਤੁਹਾਡਾ ਹੈ। ਇਸ ਤੋਂ ਬਾਅਦ ਜਿਹੜੇ ਤੁਹਾਡੇ ਮੇਨ ਕਾਲਮ ਆ, ਇੱਥੇ ਛੇ, ਸੱਤ, ਅੱਠ, ਨੌਂ, ਦਸ, ਦਸ ਮੇਨ ਕਾਲਮ ਤੁਹਾਡੇ ਬਣਦੇ ਨੇ। ਫਸਟ ਜਿਹੜਾ ਹੈਗਾ ਨਾਮ ਆ ਜਾਊਗਾ ਪੇਸ਼ੈਂਟ ਦਾ, ਜੋ ਵੀ ਨਾਮ ਆ। ਅੱਗੇ ਉਹਦੇ ਤੁਸੀਂ ਹਸਬੈਂਡ ਵਾਈਫ ਦਾ ਲਿਖ ਸਕਦੇ ਹੋ, ਪਿਤਾ ਦਾ ਲਿਖ ਸਕਦੇ ਹੋ, ਜੋ ਵੀ। ਐਡੀਸ਼ਨਲ ਜੇ ਤੁਸੀਂ ਕਿਸੇ ਦਾ ਆਧਾਰ ਕਾਰਡ ਲਿਖਣਾ, I D ਵੀ ਲਿਖ ਸਕਦੇ ਹੋ। I D ਜ਼ਰੂਰੀ ਹੁੰਦੀ ਹੈ, I D ਤਾਂ ਤੁਸੀਂ ਜ਼ਰੂਰੀ ਹੀ ਲਿਖਿਓ, ਜੋ ਪੇਸ਼ੈਂਟ ਨੂੰ ਇੱਕ ਸਪੈਸੀਫਿਕ I D ਮਿਲਦੀ ਆ। ਫਿਰ ਜੇ ਤੁਸੀਂ ਆਬਾ ਨੰਬਰ ਵੀ ਲਿਖਣੇ ਆ, ਉਹ ਵੀ ਆਪਸ਼ਨਲ ਲਿਖ ਸਕਦੇ ਹੋ। ਅੱਗੇ ਸੈਕਿੰਡ ਉਹਨਾਂ ਦੀ ਉਮਰ ਆ ਗਈ ਸੈਕਿੰਡ ਕਾਲਮ 'ਚ, ਅਤੇ ਉਹਨਾਂ ਦਾ ਲਿੰਗ ਕੀ ਆ। ਫਿਰ ਇਸ ਤੋਂ ਬਾਅਦ ਫੋਨ ਨੰਬਰ, ਫਿਰ ਉਹਨਾਂ ਨੂੰ ਕਿਹੜੀ ਬਿਮਾਰੀ ਆ, ਹਾਈਪਰਟੈਂਸ਼ਨ ਆ ਜਾਂ ਡਾਇਬਟੀਜ਼ ਆ। ਇਸ ਤੋਂ ਬਾਅਦ ਜਿਹੜਾ ਹੈਗਾ ਨੈਕਸਟ ਕਾਲਮ, ਉਹਨਾਂ ਦੀ ਕਦੋਂ ਦਵਾਈ ਸਟਾਰਟ ਕੀਤੀ ਗਈ ਆ, ਉਹਦੀ ਮਿਤੀ ਪਾਉਣੀ ਆ ਅਤੇ ਦਵਾਈ ਦਾ ਨਾਮ ਵੀ ਪਾਉਣਾ ਵੀ ਕਿਹੜੀ ਦਵਾਈ ਆ। ਇਹ ਤੁਸੀਂ ਆਪਦੇ ਕਮਿਊਨਿਟੀ ਹੈਲਥ ਆਫਿਸਰ ਤੋਂ ਪੁੱਛ ਕੇ ਜਾਂ ਉਹਨਾਂ ਦੇ ਰਜਿਸਟਰ ਤੋਂ ਦੇਖ ਕੇ ਲਿਖ ਸਕਦੇ ਹੋ ਕਿ ਕਿਹੜੀ ਮੈਡੀਸਨ ਉਹਨਾਂ ਦੀ ਚਾਲੂ ਹੋਈ ਆ। ਇਸ ਤੋਂ ਬਾਅਦ ਜਿਹੜੇ ਤੁਸੀਂ ਛੇ ਕਾਲਮ ਬਣਾਉਣੇ ਆ, ਜੋ ਤੁਹਾਡਾ ਫੋਲੋ ਅਪ ਹੁੰਦਾ ਕਿਸੇ ਵੀ ਪੇਸ਼ੈਂਟ ਨੂੰ, ਜੋ ਟਰੀਟਮੈਂਟ ਚੱਲੂਗਾ ਉਹਦੇ, ਜਦੋਂ ਛੇ ਮਹੀਨੇ ਪੂਰੇ ਹੋ ਜਾਂਦੇ ਆ ਫੋਲੋ ਅਪ ਦੇ, ਲਗਾਤਾਰ ਉਹ ਏ ਕੇ 'ਤੇ ਆਉਂਦਾ, ਆਯੁਸ਼ਮਾਨ ਆਰੋਗਿਆ ਕੇਂਦਰ 'ਤੇ ਵਿਜ਼ਿਟ ਕਰਦਾ, ਫੋਲੋ ਅਪ ਲੈਂਦਾ, ਉਹਦਾ ਬੀ ਪੀ, ਸ਼ੂਗਰ ਸਭ ਕੁਛ ਚੈੱਕ ਕਰਾਉਂਦਾ। ਇਸ ਤੋਂ ਬਾਅਦ ਜਦੋਂ ਛੇ ਮਹੀਨੇ ਪੂਰੇ ਹੋ ਜਾਂਦੇ ਆ, ਫਿਰ ਤੁਹਾਨੂੰ ਆਸ਼ਾ ਵਰਕਰਜ਼ ਨੂੰ ਇਨਸੈਂਟਿਵ ਮਿਲਣਾ ਹੁੰਦਾ। ਫਿਰ ਇਹਦੇ ਲਈ ਤੁਹਾਨੂੰ ਇੱਥੇ ਛੇ ਕਾਲਮ ਹੀ ਬਣਾਉਣੇ ਪੈਣੇ ਆ। ਜਿਵੇਂ ਹੁਣ ਇਹ ਮਹੀਨਾ ਚੱਲ ਰਿਹਾ ਜੁਲਾਈ ਦਾ, ਮੰਨ ਲਓ ਇਸ ਮਹੀਨੇ ਤੋਂ ਪੇਸ਼ੈਂਟ ਸਟਾਰਟ ਹੋਇਆ, ਇਹ ਤੋਂ ਬਾਅਦ ਜਦੋਂ ਲਗਾਤਾਰ ਤੁਹਾਡੇ ਸਿਕਸ ਮੰਥ ਕੰਪਲੀਟ ਹੋਣਗੇ, ਇਹ ਜੁਲਾਈ ਵਾਲੇ ਪੇਸ਼ੈਂਟ, ਮੰਨ ਲਓ ਤੁਹਾਡੇ ਕੋਲੇ ਪੰਜ ਪੇਸ਼ੈਂਟ ਆ ਗਏ, ਜੇ ਇਹਨਾਂ 'ਚੋਂ ਕੋਈ ਵੀ ਨਾ ਮਿਸ ਹੋਇਆ, ਉਹ ਲਗਾਤਾਰ ਆਇਆ, ਫਿਰ ਉਹਦਾ ਇਨਸੈਂਟਿਵ ਤੁਹਾਡਾ ਦਸੰਬਰ 'ਚ ਪਊਗਾ। ਤੁਸੀਂ ਦਸੰਬਰ ਦੀ ਰਿਪੋਰਟ 'ਚ ਆਪਦੇ ਪੰਜ ਪੇਸ਼ੈਂਟ ਪਾ ਕੇ ਭੇਜੋਗੇ ਕਿ ਤੁਹਾਡੇ ਟਰੀਟਮੈਂਟ ਵਾਲੇ ਪੰਜ ਪੇਸ਼ੈਂਟ ਨੇ, ਇਹ ਦਸੰਬਰ ਦੀ ਰਿਪੋਰਟ 'ਚ ਪੈਣਗੇ। ਜੇ ਤੁਸੀਂ ਇੱਦਾਂ ਹੀ ਫੋਰਮੈਟ ਬਣਾਓਗੇ, ਇਹ ਬਹੁਤ ਈਜ਼ੀ ਰਹੂਗਾ, ਕਿਉਂਕਿ ਤੁਹਾਨੂੰ ਐਂਡ 'ਤੇ ਜਾ ਕੇ ਪਤਾ ਲੱਗ ਜਾਊਗਾ ਜਦੋਂ ਛੇ ਮਹੀਨੇ ਦਾ ਫੋਲੋ ਪੂਰਾ ਹੋ ਗਿਆ ਕਿ ਹੁਣ ਅਸੀਂ ਇਸ ਮਹੀਨੇ ਦੀ ਰਿਪੋਰਟ ਵਿੱਚ ਆਪਦੇ ਆਹ ਸਾਰੇ ਪੇਸ਼ੈਂਟ ਪਵਾਉਣੇ ਆ, ਜਿਨ੍ਹਾਂ ਦਾ ਇਨਸੈਂਟਿਵ ਪੰਜਾਹ ਰੁਪਈਏ ਪਰ ਪਰਸਨ ਮਿਲਦਾ ਹੁੰਦਾ, ਪਰ ਪੇਸ਼ੈਂਟ ਮਿਲਦਾ ਹੁੰਦਾ।
ਇਹ ਇੱਕ ਵਾਰੀ ਮਿਹਨਤ ਕਰਨੀ ਪਊਗੀ। ਜਿਵੇਂ ਜਿਵੇਂ ਤੁਹਾਡੇ ਛੇ ਮੰਥ ਹੋਣਗੇ, ਇਹਦੋਂ ਬਾਅਦ 'ਚ ਲਗਾਤਾਰ ਹੀ ਇਨਸੈਂਟਿਵ ਤੁਹਾਡਾ ਪੈਂਦਾ ਰਹਿਣਾ। ਸਿਰਫ ਜੇ ਪਹਿਲਾਂ ਇਹ ਕੰਮ ਨਹੀਂ ਸਟਾਰਟ ਕੀਤਾ ਗਿਆ, ਹੁਣ ਕਰਨਾ। ਹੁਣ ਤੁਹਾਨੂੰ ਛੇ ਮੰਥ ਵੇਟ ਕਰਨੀ ਪੈਣੀ ਹੈ, ਇਸ ਤੋਂ ਬਾਅਦ ਕਦੇ ਵੀ ਤੁਹਾਨੂੰ ਵੇਟ ਨਹੀਂ ਕਰਨੀ ਪਊਗੀ। ਜਿੰਨਾ ਟਾਈਮ ਤੁਹਾਡੀ ਨੌਕਰੀ ਆ, ਜੋਬ ਆ, ਤੁਹਾਨੂੰ ਇਹ ਇਨਸੈਂਟਿਵ ਪੈਂਦਾ ਹੀ ਰਹੂਗਾ, ਕਿਉਂਕਿ ਫਿਰ ਲਗਾਤਾਰ ਪੇਸ਼ੈਂਟ ਆਊਗਾ। ਇਹਦੇ 'ਚ ਇਹ ਵੀ ਆ, ਹੁਣ ਜਿਵੇਂ ਇੱਥੇ ਛੇ ਮਹੀਨੇ ਆ, ਜੇ ਤੁਹਾਡਾ ਇੱਕ ਮਹੀਨੇ ਵੀ ਪੇਸ਼ੈਂਟ ਨਹੀਂ ਆਉਂਦਾ, ਮੰਨ ਲਓ ਜੁਲਾਈ 'ਚ ਆ ਗਿਆ, ਅਗਸਤ 'ਚ ਆ ਗਿਆ, ਸਤੰਬਰ 'ਚ ਆ ਗਿਆ, ਅਕਤੂਬਰ 'ਚ ਆ ਗਿਆ, ਫਿਰ ਨਵੰਬਰ 'ਚ ਉਹ ਆਇਆ ਹੀ ਨਹੀਂ, ਫਿਰ ਤੁਹਾਡਾ ਫੋਲੋ ਅਪ ਜਿਹੜਾ ਛੇ ਮੰਥ ਦਾ ਨਹੀਂ ਕੰਪਲੀਟ ਹੋਇਆ, ਤੁਹਾਨੂੰ ਇਹਦਾ ਇਨਸੈਂਟਿਵ ਕੋਈ ਵੀ ਨਹੀਂ ਮਿਲਣਾ। ਫਿਰ ਤੁਹਾਡਾ ਜਿਹੜਾ ਨਵਾਂ ਸਟਾਰਟ ਹੋਣਾ ਦਸੰਬਰ ਤੋਂ ਸਟਾਰਟ ਹੋਊਗਾ। ਦਸੰਬਰ ਤੋਂ ਬਾਅਦ ਜਨਵਰੀ, ਫੈਬ, ਮਾਰਚ, ਅਪ੍ਰੈਲ, ਮਈ, ਮਈ ਤੱਕ ਤੁਹਾਡੇ ਛੇ ਮੰਥ ਜਿਹੜੇ ਆ ਉਹ ਦੇਖੇ ਜਾਣਗੇ ਕਿ ਲਗਾਤਾਰ ਪੇਸ਼ੈਂਟ ਆਇਆ ਜਾਂ ਨਹੀਂ ਆਇਆ। ਜਿੱਥੇ ਵੀ ਪੇਸ਼ੈਂਟ ਮਿਸ ਹੋ ਗਿਆ, ਉਹ ਤੁਹਾਡਾ ਉੱਥੇ ਹੀ ਉਹ ਕੱਟਿਆ ਜਾਣਾ ਫੋਲੋ ਅਪ ਵਾਲਾ, ਉਹ ਦੁਬਾਰਾ ਤੋਂ ਹੀ ਛੇ ਮੰਥ ਸਟਾਰਟ ਕਰਨੇ ਪੈਣੇ ਆ। ਸੋ ਇਹ ਕੋਸ਼ਿਸ਼ ਕਰਨੀ ਆ ਪੇਸ਼ੈਂਟ ਨੂੰ ਫੋਨ ਕਰਕੇ ਕੈਂਪ 'ਚ ਜਾਂ ਸੈਂਟਰ 'ਤੇ ਆ ਕੇ ਆਪਦਾ ਜ਼ਰੂਰੀ ਫੋਲੋ ਅਪ ਕਰਵਾਉਣ। ਫਿਰ ਜੋ ਪ੍ਰਾਈਵੇਟ ਪੇਸ਼ੈਂਟ ਮੈਡੀਸਨ ਲੈਂਦੇ ਨੇ, ਪ੍ਰਾਈਵੇਟ ਹੋਸਪਿਟਲ 'ਚੋਂ ਲੈਂਦੇ ਆ, ਉਹਨਾਂ ਦਾ ਵੀ ਰਿਕਾਰਡ ਜ਼ਰੂਰੀ ਰੱਖਣਾ। ਇਹ ਜ਼ਰੂਰੀ ਨਹੀਂ ਜੇ ਪੇਸ਼ੈਂਟ ਨਹੀਂ ਆ ਰਿਹਾ, ਤੁਸੀਂ WhatsApp 'ਤੇ ਉਹਨਾਂ ਤੋਂ ਉਹਨਾਂ ਦੀਆਂ ਰਿਪੋਰਟਸ ਮੰਗਵਾ ਸਕਦੇ ਹੋ, ਜਿਨ੍ਹਾਂ 'ਤੇ ਉਹਨਾਂ ਨੇ ਕਿਸੇ ਡਾਕਟਰ ਤੋਂ ਆਪਦਾ ਬੀ ਪੀ ਸ਼ੂਗਰ ਚੈੱਕ ਕਰਵਾਇਆ ਹੋਊਗਾ, ਤਾਂ ਜੋ ਉਹਨਾਂ ਦਾ ਫੋਲੋ ਅਪ ਐਡ ਕਰ ਸਕੀਏ। ਪਹਿਲਾਂ ਸੀਗਾ ਕਿ ਜੋ ਗਵਰਨਮੈਂਟ ਫੈਸਿਲਿਟੀ 'ਚ ਪੇਸ਼ੈਂਟ ਆਉਂਦੇ ਸੀਗੇ, ਆਪਾਂ ਸਿਰਫ ਉਹਨਾਂ ਦਾ ਫੋਲੋ ਅਪ ਕਰਨਾ ਸੀਗਾ, ਬਟ ਹੁਣ ਜੋ ਗਵਰਨਮੈਂਟ ਕਹਿੰਦੀ ਆ, ਪ੍ਰਾਈਵੇਟ ਜਿਹੜੇ ਪੇਸ਼ੈਂਟਸ ਆ ਉਹਨਾਂ ਦਾ ਵੀ ਫੋਲੋ ਅਪ ਆਪਾਂ ਰੱਖਣਾ ਹੀ ਰੱਖਣਾ ਕਿ ਉਹ ਸਹੀ ਹੋ ਰਹੇ ਆ, ਮੈਡੀਸਨ ਲੈ ਰਹੇ ਆ। ਇਹ ਵੀ ਆਸ਼ਾ ਵਰਕਰ ਨੇ ਪੂਰਾ ਧਿਆਨ ਰੱਖਣਾ। ਸੋ ਉਹਨਾਂ ਦਾ ਰਿਕਾਰਡ ਵੀ ਜ਼ਰੂਰੀ ਮੰਗਵਾਉਣਾ। ਜਿਹੜਾ ਐਨ ਸੀ ਡੀ ਦੇ ਟਾਰਗੇਟ ਕਿਵੇਂ ਕੱਢਣੇ ਆ, ਪਹਿਲਾਂ ਵੀ ਮੈਂ ਤੁਹਾਡੇ ਨਾਲ ਡਿਸਕਸ ਕਰ ਚੁੱਕੀ ਹਾਂ, ਇੱਕ ਵਾਰੀ ਮੈਂ ਫਿਰ ਦੱਸ ਦਿੰਦੀ ਹਾਂ। ਜਿਵੇਂ ਤੁਹਾਡੀ ਪਾਪੂਲੇਸ਼ਨ ਆ, ਮੰਨ ਲਓ ਇੱਕ ਪਿੰਡ ਦੀ ਹੈਗੀ ਆ ਪਾਪੂਲੇਸ਼ਨ ਬਾਰਾਂ ਸੌ ਪਚਾਨਵੇਂ, ਇਹਦਾ ਹੁਣ ਸੈਂਤੀ ਪਰਸੈਂਟ ਕੱਢਣਾ। ਜਦੋਂ ਤੁਸੀਂ ਬਾਰਾਂ ਸੌ ਪਚਾਨਵੇਂ ਨੂੰ ਸੈਂਤੀ ਨਾਲ ਮਲਟੀਪਲਾਈ ਕਰੋਗੇ ਓਵਰ ਹੰਡਰਡ, ਤਾਂ ਤੁਹਾਡਾ ਜਿਹੜਾ ਪੂਰੇ ਸਾਲ ਦਾ ਜਿਹੜੀ ਤੁਸੀਂ ਸਕਰੀਨਿੰਗ ਕਰਵਾਉਣੀ ਆ ਸੀ ਐਚ ਓ ਨਾਲ, ਉਹ ਵਾਲਾ ਟਾਰਗੇਟ ਨਿਕਲ ਆਊਗਾ। ਜਿਵੇਂ ਹੁਣ ਬਾਰਾਂ ਪਚਾਨਵੇਂ ਨੂੰ ਸੈਂਤੀ ਪਰਸੈਂਟ ਨਾਲ ਕੀਤਾ, ਇੱਥੇ ਆ ਗਿਆ ਫੋਰ ਹੰਡਰਡ ਸੈਵਨਟੀ ਨਾਈਨ, ਇੰਨੇ ਆ ਗਏ। ਇਹ ਪੂਰੇ ਸਾਲ ਦੇ ਨੇ, ਐਨੂਅਲ ਟਾਰਗੇਟ ਆ। ਹੁਣ ਜੇ ਮਹੀਨੇ ਦਾ ਦੇਖਣਾ, ਇਹਨੂੰ ਬਾਰਾਂ ਨਾਲ ਡਿਵਾਈਡ ਕਰ ਦੇਣਾ। ਬਾਰਾਂ ਨਾਲ ਡਿਵਾਈਡ ਕਰਕੇ ਇਹ ਆ ਗਿਆ ਥਰਟੀ ਨਾਈਨ ਪੁਆਇੰਟ ਨਾਈਨ।
ਮਤਲਬ ਕਿ ਮਹੀਨੇ ਦੇ ਘੱਟ ਤੋਂ ਘੱਟ ਚਾਲੀ ਪੇਸ਼ੈਂਟ ਹੋਣੇ ਚਾਹੀਦੇ ਆ। ਇਹ ਤੁਸੀਂ ਆਪਦੇ ਪਿੰਡ ਦੀ ਪਾਪੂਲੇਸ਼ਨ ਦੇ ਹਿਸਾਬ ਨਾਲ ਦੇਖਣਾ, ਜਿੰਨੀ ਪਾਪੂਲੇਸ਼ਨ ਆ ਉਹਨੂੰ ਸੈਂਤੀ ਪਰਸੈਂਟ ਨਾਲ ਮਲਟੀਪਲਾਈ ਕਰਨਾ, ਗੁਣਾ ਕਰਨਾ। ਫਿਰ ਉਹ ਗੁਣਾ ਕਰਕੇ ਜਿੰਨਾ ਆਊਗਾ ਉਹਨੂੰ ਬਾਰਾਂ ਨਾਲ ਡਿਵਾਈਡ ਕਰ ਦੇਣਾ, ਕਿਉਂਕਿ ਆਪਾਂ ਇੱਕ ਇੱਕ ਮਹੀਨੇ ਦਾ ਦੇਖਣਾ। ਸੈਂਤੀ ਪਰਸੈਂਟ ਜਿਹੜਾ ਹੈਗਾ ਪਾਪੂਲੇਸ਼ਨ ਤੇ ਪੂਰੇ ਸਾਲ ਦਾ ਆਊਗਾ। ਫਿਰ ਇਹ ਇੱਕ ਮਹੀਨੇ ਦੇ ਹੁਣ ਚਾਲੀ ਪੇਸ਼ੈਂਟ ਹੋ ਗਏ। ਇਹ ਤਾਂ ਓਵਰਆਲ ਸਕਰੀਨਿੰਗ ਹੋ ਗਈ ਜਿਹੜੀ ਤੀਹ ਸਾਲ ਤੋਂ ਉੱਪਰ ਵਾਲੇ ਪੇਸ਼ੈਂਟਸ ਦੀ ਕਰਦੇ ਆ। ਹੁਣ ਆ ਗਈ ਟਾਰਗੇਟ ਦੀ ਵਾਰੀ। ਜਿਹੜਾ ਹਾਈਪਰਟੈਂਸ਼ਨ ਦਾ ਟਾਰਗੇਟ ਹੁੰਦਾ, ਜਿਹੜਾ ਹਾਈਪਰਟੈਂਸ਼ਨ ਦਾ ਬੀਪੀ ਦਾ ਟਾਰਗੇਟ ਹੁੰਦਾ, ਉਹ ਜਿਹੜੀ ਆਪਾਂ ਸੈਂਤੀ ਪਰਸੈਂਟ ਪਾਪੂਲੇਸ਼ਨ ਲੈਂਦੇ ਆ, ਜਿਵੇਂ ਉਹ ਆਪਣੀ ਆਈ ਸੀ ਪਹਿਲਾਂ ਚਾਰ ਸੌ ਉਣਾਸੀ, ਇਹ ਸੈਂਤੀ ਪਰਸੈਂਟ ਦਾ ਚੌਂਤੀ ਪਰਸੈਂਟ ਲੈਣਾ, ਇਹਨੂੰ ਚੌਂਤੀ ਨਾਲ ਮਲਟੀਪਲਾਈ ਕਰ ਦੇਣਾ ਓਵਰ ਹੰਡਰਡ, ਇਹ ਆ ਗਿਆ ਇੱਕ ਸੌ ਬਾਸਠ। ਇਹ ਫਿਰ ਸਾਲ ਦਾ ਆ ਗਿਆ। ਹੁਣ ਆਪਾਂ ਦੇਖਣਾ ਇੱਕ ਮਹੀਨੇ 'ਚ ਕਿੰਨੇ ਕਰਨੇ ਆ। ਇਹਨੂੰ ਬਾਰਾਂ ਨਾਲ ਡਿਵਾਈਡ ਕਰਤਾ, ਇਹ ਆ ਗਿਆ ਤੇਰਾਂ। ਇੱਕ ਮਹੀਨੇ ਵਿੱਚ ਜਿਹੜੇ ਬਲੱਡ ਪ੍ਰੈਸ਼ਰ ਦੇ ਆ ਉਹ ਤੇਰਾਂ ਪੇਸ਼ੈਂਟ ਹੋਣੇ ਚਾਹੀਦੇ ਆ। ਮੰਨ ਲਓ ਹੁਣ ਜੁਲਾਈ ਆ, ਜੁਲਾਈ 'ਚ ਤੁਹਾਡੇ ਕੋਲੇ ਨਵੇਂ ਤੇਰਾਂ ਪੇਸ਼ੈਂਟ ਹੋਣੇ ਚਾਹੀਦੇ ਆ। ਇਹ ਤੇਰਾਂ ਤਾਂ ਹੋਣਗੇ, ਜਦੋਂ ਅਗਲਾ ਮਹੀਨਾ ਆਊਗਾ ਅਗਸਤ ਦਾ, ਉਦੋਂ ਫਿਰ ਹੋਰ ਤੇਰਾਂ ਆਉਣੇ ਚਾਹੀਦੇ ਆ, ਛੱਬੀ ਹੋ ਗਏ। ਇਹ ਹਰ ਮਹੀਨੇ ਦਾ ਟਾਰਗੇਟ ਆ, ਇੰਨੇ ਨਵੇਂ ਪੇਸ਼ੈਂਟ ਲੱਭਣੇ ਹੀ ਲੱਭਣੇ ਆ। ਇਸ ਤੋਂ ਬਾਅਦ ਡਾਇਬਟੀਜ਼ ਦਾ ਆ ਗਿਆ। ਇਹ ਹਾਈਪਰਟੈਂਸ਼ਨ ਦਾ ਸੀ, ਇਹ ਚੌਂਤੀ ਪਰਸੈਂਟ ਹੁੰਦਾ। ਇਸ ਤੋਂ ਬਾਅਦ ਜਿਹੜਾ ਡਾਇਬਟੀਜ਼ ਦਾ ਹੈਗਾ ਟਾਰਗੇਟ, ਉਹ ਹੈਗਾ ਬਾਰਾਂ ਪਰਸੈਂਟ ਆਫ ਸੈਂਤੀ ਪਰਸੈਂਟ। ਸੈਂਤੀ ਪਰਸੈਂਟ ਕਿੰਨੀ ਪਾਪੂਲੇਸ਼ਨ ਸੀ? ਚਾਰ ਸੌ ਉਣਾਸੀ। ਇਹਦਾ ਬਾਰਾਂ ਪਰਸੈਂਟ ਕਿੰਨਾ ਬਣ ਗਿਆ? ਪੰਜ ਸੱਤ। ਹੁਣ ਜੇ ਇਹਦਾ ਆਪਾਂ ਇੱਕ ਮਹੀਨੇ ਦਾ ਦੇਖ ਗਏ, ਓਵਰ ਬਾਰਾਂ ਕਰ ਦੇਣਾ, ਇਹ ਆ ਗਿਆ ਚਾਰ ਪੁਆਇੰਟ ਸੱਤ। ਮਤਲਬ ਕਿ ਅਪਰੋਕਸੀਮੇਟ ਡਾਇਬਟੀਜ਼ ਦੇ ਹਰ ਮਹੀਨੇ ਪੰਜ ਪੇਸ਼ੈਂਟ ਹੋਣੇ ਚਾਹੀਦੇ ਨੇ। ਇੱਦਾਂ ਤੁਸੀਂ ਆਪਦੇ ਟਾਰਗੇਟ ਫਾਈਂਡ ਆਊਟ ਕਰਨੇ ਆ, ਜੋ ਹਰ ਮਹੀਨੇ ਤੁਸੀਂ ਆਪਦੇ ਸੀ ਐਚ ਓ ਦੀ ਹੈਲਪ ਕਰਨੀ ਕਰਨੀ ਆ। ਆਪਦੇ ਪਿੰਡ ਦੇ ਅਕੋਰਡਿੰਗ ਤੁਸੀਂ ਕੱਢ ਲੈਣੇ ਆ, ਉਨੇ ਉਨੇ ਪੇਸ਼ੈਂਟ ਕਰਨੇ ਆ, ਜਾਂ ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ ਕਿ ਇਸ ਦਿਨ ਕੈਂਪ ਲੱਗੂਗਾ, ਉਹ ਉਸ ਦਿਨ ਵਿਜ਼ਿਟ ਕਰਨ, ਆਪਦਾ ਬੀ ਪੀ, ਸ਼ੂਗਰ, ਜੋ ਮੈਡੀਸਨ ਆ ਫ੍ਰੀ ਆਫ ਕੋਸਟ, ਉਹ ਸਾਰੀ ਆਪਦੀ ਲੈਣ। ਜੋ ਇਹ ਸਾਰੇ ਫੋਲੋ ਅਪ ਆ ਕਮਿਊਨਿਟੀ ਹੈਲਥ ਆਫਿਸਰਸ ਨੇ ਕਰਨੇ, ਇਹ ਸਾਰੇ ਆਸ਼ਾ ਵਰਕਰਸ ਥਰੂ ਹੀ ਹੋਣੇ ਆ। ਸੋ ਇਹ ਜ਼ਰੂਰੀ ਆ ਕਿ ਤੁਸੀਂ ਆਪਦਾ ਰਜਿਸਟਰ ਮੇਨਟੇਨ ਕਰੋ, ਆਪਦੇ ਟਾਰਗੇਟਸ ਲੱਭ ਕੇ ਜਿੰਨੇ ਜਿੰਨੇ ਬਣਦੇ ਆ ਉਸੇ ਰਜਿਸਟਰ 'ਤੇ ਤੁਸੀਂ ਮੈਂਸ਼ਨ ਕਰੋ, ਲਿਖੋ ਕਿ ਇਸ ਬਿਮਾਰੀ ਦਾ ਇੰਨਾ ਟਾਰਗੇਟ ਆ, ਇਸ ਮਹੀਨੇ ਇੰਨੇ ਹੋਣੇ ਚਾਹੀਦੇ ਆ, ਤਾਂ ਜੋ ਤੁਸੀਂ ਉਹਨਾਂ ਦੀ ਹੈਲਪ ਕਰ ਸਕੋ। Thank you ਜੀ।